ਬਾਬਾ ਬੁੱਢਾ ਸਾਹਿਬ ਜੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਏ। ਬਾਰਾਂ ਸਾਲ ਦੀ ਉਮਰ ਦੇ ਵਿੱਚ ਆ ਕੇ ਸੰਗਤ ਕੀਤੀ, ਇੰਨੀ ਸੰਗਤ ਕੀਤੀ ਤੇ ਨਾਮ ਜਪਿਆ ਤੇ ਬ੍ਰਹਮ ਦਾ ਗਿਆਨ ਪ੍ਰਾਪਤ ਕੀਤਾ। ਇੱਥੋਂ ਤੱਕ ਬਾਬਾ ਬੁੱਢਾ ਸਾਹਿਬ ਜੀ ਅੰਤ ਸਮੇਂ ਵੀ ਬਾਬਾ ਬੁੱਢਾ ਸਾਹਿਬ ਜੀ ਹੀ ਗੱਦੀ ਦਾ ਤਿਲਕ ਜਿਹੜਾ ਹੈ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਬਣਾਇਆ ਤਾਂ ਉਹਨਾਂ ਵੱਲੋਂ ਦਿੱਤਾ ਗਿਆ। ਫਿਰ ਦੂਸਰੇ ਪਾਤਸ਼ਾਹ ਨੂੰ, ਫਿਰ ਤੀਸਰੇ ਪਾਤਸ਼ਾਹ, ਫਿਰ ਚੌਥੇ ਪਾਤਸ਼ਾਹ, ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਨੂੰ ਵੀ ਬਾਬਾ ਬੁੱਢਾ ਸਾਹਿਬ ਮਹਾਰਾਜ ਜੀ ਨੇ ਹੀ ਤਿਲਕ ਲਾ ਕੇ ਤੇ ਗੱਦੀ ਤੇ ਬਿਠਾਇਆ ਤੇ ਬ੍ਰਹਮ ਦਾ ਜਿਹੜਾ ਗਿਆਨ ਸੀ ਉਹ ਪ੍ਰਾਪਤ ਸੀ। ਸਾਰੀਆਂ ਵਿੱਦਿਆ ਵਿੱਦਿਆ ਨੂੰ ਨਾਮ ਵਿੱਚੋਂ ਪ੍ਰਾਪਤ ਹੋਈਆਂ। ਗੁਰੂ ਘਰ ਦੇ ਅਨੰਨ ਸੇਵਕ ਸਨ ਉਹ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਮਾਣ ਬਖਸ਼ਿਸ਼ ਕੀਤਾ ਬੁੱਢਾ ਸਾਹਿਬ ਜੀ ਨੂੰ। ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਲਿਖਣ ਤੋਂ ਬਾਅਦ ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਥਾਪੇ ਗਏ। ਔਰ ਦੂਸਰਾ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਜੋ ਬਣਿਆ ਰਾਮਦਾਸ ਰਮਦਾਸ, ਜਿੱਥੇ ਪੁੱਤਰਾਂ ਦਾ ਦਾਨੀ ਉਸ ਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਕਿ ਆਪਣੇ ਮਹਿਲ ਗੰਗਾ ਜੀ ਜਦੋਂ ਆਪਣੀ ਜਠਾਣੀ ਕਰਮੋਂ ਤੋਂ ਮਿਹਣਿਆਂ ਤੋਂ ਤੰਗ ਆ ਕੇ ਤਾਂ ਉਸਨੇ ਬਾਬਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੱਗੇ ਫਰਿਆਦ ਕੀਤੀ ਕਿ ਪੁੱਤਰੀ ਦਾਤ ਬਖਸ਼ਿਸ਼ ਕਰੋ। ਤਾਂ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਭੇਜਿਆ, ਜੋ ਕਿ ਉਸ ਸਮੇਂ ਖੇਤਾਂ ਵਿੱਚ ਹਲ ਚਲਾਉਣ ਦਾ ਕੰਮ ਕਰਦੇ ਸੀ। ਤਾਂ ਜੁਗਤੀ ਦੱਸੀ ਕਿ ਉਹਨਾਂ ਕੋਲ ਤੁਹਾਨੂੰ ਪ੍ਰਾਪਤ ਹੋਵੇਗਾ। ਤਾਂ ਮਾਤਾ ਗੰਗਾ ਜੀ ਨੇ ਕੀ ਕੀਤਾ ਕਿ ਜਲ ਪਾਣੀ ਲਿਆ, ਨਾਲ ਦਾਸੀਆਂ ਲਈਆਂ, ਰਥ 'ਤੇ ਸਵਾਰ ਹੋ ਕੇ ਬੁੱਢਾ ਸਾਹਿਬ ਜੀ ਕੋਲ ਚਲੇ ਗਏ। ਸੋ ਉਹਨਾਂ ਦੀ ਸੇਵਾ ਕੀਤੀ, ਪਰ ਜਿਵੇਂ ਰਥ ਦੀ ਜਿਹੜੀ ਧੂੜ ਸੀ ਉਸ ਨੂੰ ਸੁਣ ਕੇ ਬੁੱਢਾ ਸਾਹਿਬ ਜੀ ਕਹਿੰਦੇ ਵੀ ਕੌਣ ਆ ਰਿਹਾ ਇੰਨੀ ਧੂੜ ਦੇ ਵਿੱਚ, ਗੁਰੂ ਕਾ ਨੂੰ ਕਿੱਧਰ ਵਕਤ ਪਿਆ ਹੋਇਆ ਹੈ, ਜੋ ਆਪਾਂ ਨਹੀਂ ਕਹਿ ਸਕਦੇ ਗੁਰੂ ਕਾ ਸਾਹਿਬਾਂ ਨੂੰ ਕਾਹਦੀਆਂ ਭਾਜੜਾਂ ਪਈਆਂ ਨੇ। ਇਸ ਤਰ੍ਹਾਂ ਅਚਾਨਕ ਬਚਨ ਕੀਤੇ, ਲੰਗਰ ਛਕਿਆ ਤੇ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਕਿ ਬੁੱਢਾ ਸਾਹਿਬ ਜੀ ਆਪ ਜੀ ਦੇ ਚਰਨਾਂ ਤੇ ਭੇਜਿਆ ਹੈ ਪੁੱਤਰ ਦਾਤ ਵਾਸਤੇ। ਤਾਂ ਕਿ ਉਹਨਾਂ ਨੇ ਕੋਈ ਜਵਾਬ ਦਿੱਤਾ ਕਿ ਉਹ ਸਮਰੱਥ ਹਨ, ਸਭ ਕੁਝ ਉਹ ਹੀ ਦੇ ਸਕਦੇ ਹਨ, ਸਾਡੇ ਕੋਲ ਕੁਝ ਨਹੀਂ ਹੈ। ਇਸ ਕਰਕੇ ਵਾਪਸ ਆ ਗਏ ਤੇ ਘਰ ਆ ਕੇ ਉਦਾਸ ਹੋ ਗਏ। ਸ਼ਾਮ ਦੇ ਸਮੇਂ ਫਿਰ ਜਦ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਘਰ ਗਏ ਤਾਂ ਉਹਨਾਂ ਦੇ ਮਹਿਲ ਮਾਤਾ ਗੰਗਾ ਜੀ ਨੂੰ ਉਦਾਸ ਦੇਖਿਆ। ਕਹਿਣ ਲੱਗੇ, ਸਾਰੀ ਗੱਲਬਾਤ ਦੱਸੀ, ਬਾਬਾ ਬੁੱਢਾ ਜੀ ਸਾਹਿਬ ਕੋਲ ਗਏ ਸੀ। ਤਾਂ ਉਹਨਾਂ ਨੇ ਦੱਸਿਆ ਤੁਸੀਂ ਕਿਸ ਤਰ੍ਹਾਂ ਗਏ ਸੀ? ਕਹਿੰਦੇ ਦਾਸੀਆਂ ਲਈਆਂ, ਨਾਲ ਲੰਗਰ ਪਾਣੀ ਪ੍ਰਸ਼ਾਦ ਲਿਆ ਤੇ ਰੱਥਾਂ ਤੇ ਚੜ੍ਹ ਕੇ ਗਏ ਸੀ। ਕਹਿੰਦੇ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ, ਕਿਸੇ ਕੁਛ ਲੈਣ ਜਾਣਾ ਹੋਵੇ ਤੇ ਨਿਮਰਤਾ ਦੇ ਨਾਲ ਜਾਣਾ ਚਾਹੀਦਾ ਹੈ, ਤਾਂ ਪ੍ਰਾਪਤ ਹੁੰਦਾ ਹੈ। ਸਭ ਤੋਂ ਵੱਡਾ ਗੁਣ ਗੁਰੂ ਸਾਹਿਬ ਜੀ ਨੇ ਇਹ ਸੰਗਤਾਂ ਨੂੰ ਸਿਖਾਉਣਾ ਸੀ। ਇਸ ਕਰਕੇ ਫਿਰ ਸਾਰੀ ਜੁਗਤੀ ਜਿਹੜੀ ਦੱਸੀ ਮਾਤਾ ਗੰਗਾ ਜੀ ਨੂੰ ਕਿ ਨਾਮ ਜਪਦੇ, ਸਤਿਨਾਮ ਵਾਹਿਗੁਰੂ ਦਾ ਨਾਮ ਜਪਦੇ ਹੋਏ ਆਪ ਮਿੱਸੇ ਪ੍ਰਸ਼ਾਦੇ ਤਿਆਰ ਕਰੋ ਤੇ ਨਾਲ ਗੰਢੇ ਲਵੋ, ਅਚਾਰ ਲਵੋ ਤੇ ਨਾਲ ਹੀ ਦਹੀਂ ਵਗੈਰਾ, ਲੱਸੀ ਵਗੈਰਾ ਲੈ ਕੇ ਤੇ ਪੈਦਲ ਨੰਗੇ ਪੈਰੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਵਿੱਚ ਆਓ, ਉਹ ਉੱਥੋਂ ਹੀ ਦਾਤ ਪ੍ਰਾਪਤ ਹੋਵੇਗੀ। ਤਾਂ ਅਗਲੇ ਦਿਨ ਕੀ ਕੀਤਾ, ਮਾਤਾ ਗੰਗਾ ਜੀ ਸੁਬਾਹ ਉੱਠੇ, ਇਸ਼ਨਾਨ ਕੀਤਾ, ਆਪ ਹੱਥੀਂ ਸਾਰਾ ਪ੍ਰਸ਼ਾਦ ਤਿਆਰ ਕੀਤਾ, ਨਾਲ ਪ- ਮਿੱਸੇ ਪ੍ਰਸਾਦਿਆਂ ਦੇ ਨਾਲ ਗੰਢਾ ਸਾਹਿਬ ਲੈ ਕੇ, ਅਚਾਰ ਲੈ ਕੇ, ਜਿਵੇਂ ਦੱਸਿਆ ਸੀ ਗੁਰੂ ਸਾਹਿਬ ਜੀ ਨੇ ਉਸੇ ਤਰ੍ਹਾਂ ਹੀ ਬੜੀ ਨਿਮਰਤਾ ਦੇ ਨਾਲ, ਪ੍ਰੇਮ ਭਾਵਨਾ ਦੇ ਨਾਲ ਨਾਮ ਜਪਦੇ ਹੋਏ ਬੁੱਢਾ ਜੀ ਸਾਹਿਬ ਵੱਲ ਚਲੇ ਗਏ। ਅੱਜ ਬੁੱਢਾ ਸਾਹਿਬ ਜੀ ਪਹਿਲਾਂ ਹੀ ਮਾਤਾ ਜੀ ਨੂੰ ਦੇਖ ਕੇ ਜੋ ਹਲ ਚਲਾ ਰਹੇ ਸਨ ਖੇਤਾਂ ਵਿੱਚ ਰਮਦਾਸ ਵਿਖੇ, ਤਾਂ ਉਹਨਾਂ ਨੇ ਉੱਥੇ ਹੀ ਹਲ ਨੂੰ ਰੋਕ ਕੇ ਤੇ ਆਪ ਆ ਕੇ ਉਹ ਜਿਹੜਾ ਕੁੱਜਾ ਸੀਗਾ ਲੱਸੀ ਵਾਲਾ ਤੇ ਉਹ ਲਾਹ ਲਿਆ। ਮਾਤਾ ਜੀ ਨੂੰ ਕਹਿੰਦੇ ਪੁੱਤਰਾਂ ਨੂੰ ਭੁੱਖ ਲੱਗੀ ਹੁੰਦੀ ਹੈ ਤੇ ਮਾਤਾ ਜੀ ਨੂੰ ਫਿਕਰ ਹੁੰਦਾ ਹੈ, ਤਾਂ ਉੱਥੇ ਹੀ ਬੈਠ ਕੇ ਪ੍ਰਸ਼ਾਦਾ ਛਕਣਾ ਸ਼ੁਰੂ ਕਰ ਦਿੱਤਾ। ਜਦ ਮਾਤਾ ਗੰਗਾ ਜੀ ਉਹਨਾਂ ਦੇ ਕੋਲ ਪਹੁੰਚਣ ਤੋਂ ਪਹਿਲਾਂ ਹੀ, ਹਲ ਦੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਉੱਥੇ ਜ਼ਮੀਨ ਤੇ ਬੈਠ ਗਏ। ਜਿਹੜਾ ਗੰਢਾ ਸੀ ਕੋਲ, ਉਸ ਟਾਈਮ ਉਹਨਾਂ ਨੇ ਆਪਣੇ ਹੱਥ ਤੇ ਰੱਖ ਕੇ ਭੰਨਿਆ ਤੇ ਨਾਲ ਹੀ ਵਰ ਦੇਣੇ ਜਿਹੜੇ ਸੀ ਉਹ ਸ਼ੁਰੂ ਕਰ ਦਿੱਤੇ। ਕਹਿੰਦੇ ਆਪ ਜੀ ਦੇ ਘਰ ਐਸਾ ਪੁੱਤਰ ਪੈਦਾ ਹੋਵੇਗਾ ਜੋ ਮਾੜੇ ਕਰਮ ਕਰਨ ਵਾਲੇ ਤੁਰਕਾਂ ਦੇ ਸਿਰ ਇਸ ਤਰ੍ਹਾਂ ਭੰਨੇ ਹਨ ਜਿਸ ਤਰ੍ਹਾਂ ਮੈਂ ਗੰਢਾ ਭੰਨਿਆ ਹੈ। ਗੰਢੇ ਦੇ ਵਿੱਚੋਂ ਗੁਠਲੀ ਨਿਕਲ ਕੇ ਬਾਹਰ ਨੂੰ ਗਈ ਤੇ ਨਾਲ ਹੀ ਬੜੀ ਸੇਵਾ ਪ੍ਰਸੰਨ ਚਿੱਤ ਹੋ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੇ ਹੋਰ ਵੀ ਬਹੁਤ ਅਨੇਕਾਂ ਵਰ ਦਿੱਤੇ ਤੇ ਮਾਤਾ ਗੰਗਾ ਜੀ ਖੁਸ਼ ਹੋ ਕੇ ਉੱਥੋਂ ਆਏ, ਜਿਨ੍ਹਾਂ ਦੇ ਅਰਦਾਸ ਬੇਨਤੀ ਕਰਨ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਤੋਂ ਉਸ ਤੋਂ ਬਾਅਦ ਹੀ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਵੱਖਰਾ ਬਣਿਆ ਰਮਦਾਸ ਦੇ ਵਿੱਚ, ਤੇ ਉੱਥੋਂ ਪੁੱਤਰਾਂ ਦੇ ਜੋ ਪ੍ਰਸ਼ਾਦ ਹੈ ਅੱਜ ਵੀ ਦਿੱਤਾ ਜਾ ਰਿਹਾ ਹੈ, ਜੁਗੋ ਜੁਗ ਅਟਲ ਹੋ ਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਅਨੁਸੇਵਕ ਨੂੰ ਇੰਨਾ ਮਾਣ ਬਖਸ਼ਿਸ਼ ਕੀਤਾ ਕਿਉਂਕਿ ਉਹਨਾਂ ਨੇ ਛੇ ਗੁਰੂਆਂ ਦੇ ਹੱਥੀਂ ਆਪ ਤਿਲਕ ਲਾਏ ਸਨ ਤੇ ਨਾਲ ਹੀ ਦਰਸ਼ਨ ਕੀਤੇ ਸਨ। ਵਾਹਿਗੁਰੂ।